ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਐ, ਜਾਮਣ ਤੇ ਚੜਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਐ, ਜਾਮਣ ਤੇ ਚੜਦੀ ਐ।
ਪਾ ਲਓ ਬੋਲਿਆ ਹੋਰ ਪਾ ਲਓ।
ਛਿੰਦਿਆ ਢੋਲਕੀ ਮੰਗਾ ਲਾ ਵੇ ਨਾਲੇ ਵੇ ਪਰਾਤ, ਛਿੰਦਿਆ ਢੋਲਕੀ ਮੰਗਾ ਲਾ ਵੇ ਨਾਲੇ ਵੇ ਪਰਾਤ, ਇਹ ਉੱਤੇ ਮਾਮੀ ਨੂੰ ਨਚਾ ਲਾ ਵੇ ਨੱਚੂ ਸਾਰੀ ਰਾਤ, ਉੱਤੇ ਮਾਮੀ ਨੂੰ ਨਚਾ ਲਾ ਵੇ ਨੱਚੂ ਸਾਰੀ ਰਾਤ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਬੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਕਰਦਾ ਨੀ, ਜਦੋਂ ਲੜਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਤੁਹਾਨੂੰ ਜਿਵੇਂ ਪਤਾ ਹੀ ਆ ਨਾ ਵੀ ਵਿਆਹ ਭਾਈ ਚੱਲ ਰਿਹਾ ਜੋਰਾਂ ਸ਼ੋਰਾਂ ਤੇ, ਦੇਖਿਆ ਹੀ ਆ ਤੁਸੀਂ ਹੁਣ ਤੱਕ ਬਲੌਗਾਂ ਦੇ ਵਿੱਚ ਸਾਰਾ ਕੁਝ ਤੁਹਾਡੇ ਰੂਬਰੂ ਕਰਦੇ ਆਏ ਆ। ਅੱਜ ਹੈਗਾ ਜੀ ਮੇਲ, ਮੇਲ ਦਾ ਦਿਨ ਆ ਅੱਜ। ਆਪਾਂ ਹੁਣ ਕੱਢ ਲਈ ਭਾਈ ਟੌਰ ਸ਼ੌਰ ਪੂਰੀ। ਜੈਸਮੀਨ ਤਾਂ ਉੱਥੀ ਆ ਜੀ ਮਾਲਾ ਹੀ, ਉਹਨੇ ਉੱਥੀ ਉੱਥੇ ਹੀ ਰੈਡੀ ਹੋ ਜਾਣਾ, ਤਾਂ ਉਹਦੇ ਕੱਪੜੇ ਲੀੜੇ ਸਾਰੇ ਉੱਥੀ ਆ। ਤੇ ਆਪਾਂ ਹੁਣ ਫਿਰ ਆ ਗਏ ਤੇ ਸ਼ਾਮ ਨੂੰ ਮੈਂ ਤੇ ਮੰਮੀ ਯਾਰ ਭਾਬੀ ਜੀ ਹੁਣ ਜਾਣਾ ਰੈਡੀ ਹੋ ਕੇ, ਸਾਰੇ ਜਾਣੇ ਹੋ ਗਏ ਰੈਡੀ। ਹੁਣ ਤੁਰਨ ਲੱਗੇ ਆ ਜੀ ਮਾਲਾ ਨੂੰ। ਤੇ ਮਾੜੀ ਮੋਟੀ ਭਾਈ ਜਿੰਨੀ ਕੁ ਸਰਦਾ ਏ, ਚਿੱਟਾ ਕੁੜਤਾ ਪਜਾਮਾ ਪਾ ਲਿਆ ਹੈ, ਕੱਢ ਲਈ ਆਪਣੇ ਵੱਲੋਂ ਤਾਂ ਆਪਾਂ ਨੇ ਪੂਰੀ ਟੌਰ। ਤੇ ਅੱਜ ਦਸਤਾਰ ਵੀ ਵਧੀਆ ਸੈੱਟ ਆ ਗਈ ਜਦੇ ਥੋੜੀ ਦੇਰ 'ਚ ਹਨਾ, ਪੰਜ ਕੁ ਮਿੰਟ ਲਾਏ ਮੈਂ ਕਹਿੰਦਾ ਮਸੀਂ ਲੇਟ ਹੋਇਆ ਵਾ ਤਾਂ ਕੰਮ ਸਾਰਾ, ਤੇ ਵਧੀਆ ਬੰਨ ਹੋ ਗਈ ਭਾਈ ਐਨ ਕਿਰਪਾ ਮਾਲਕ ਦੀ ਨਾਲ। ਤੇ ਸਾਰੇ ਰੈਡੀ ਆ ਜੀ, ਹੁਣ ਤੁਰਨ ਲੱਗਿਆ ਜੀ ਮਾਲਾ ਨੂੰ। ਪਾਉਂਦੇ ਆ ਫਿਰ ਜਾ ਕੇ ਭੰਗੜਾ ਭੁੰਗੜਾ ਹਨਾ, ਤੇ ਦੇਖਦੇ ਆ ਮਾਹੌਲ ਸਾਰਾ ਜੋ ਵੀ ਬਣਿਆ ਹੋਇਆ। ਆਜੋ ਪਹਿਲਾਂ ਮਿਲਦੇ ਆ ਜੀ ਫੈਮਿਲੀ ਨਾਲ। ਮਿਲੋ ਜੀ ਇੱਧਰ ਭਾਈ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਨੇ ਤਾਂ ਕੱਢ ਲਈ ਅੱਜ ਪੂਰੀ ਟੌਰ, ਨਵਾਂ ਸੂਟ ਪਾ ਕੇ, ਜੁੱਤੀ ਐ ਸੀਸਿਆਂ ਵਾਲੀ ਹੈ। ਕਿਆ ਬਾਤ ਹੈ ਭਾਈ, ਪੂਰੀ ਟੌਰ ਸ਼ੌਰ ਆ।
ਹੋਰ ਕਿਆ, ਹਾਂ, ਟੌਰ ਕੱਢ ਕੇ ਜਾਊਂਗੇ ਭਾਈ ਵਿਆਹ ਨੂੰ ਹੁਣ ਦੁਬਾਰਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੋਰ ਕਿਆ।
ਮੰਮੀ ਜੀ ਦੀ ਕੁੜਮਣੀ ਦਾ ਵਿਆਹ ਹੈ।
ਹਾਂ ਮੰਮੀ ਦੀ ਕੁੜਮਣੀ ਦਾ ਵਿਆਹ। ਹਾਂ
ਹੈ ਤਾਂ ਵੈਸੇ ਉਹ ਸਾਡੀ ਉਮਰ ਦੇ ਹੀ ਆ,
ਹੈ ਤਾਂ ਲੱਗਦੀ ਕੁੜੀ।
ਹਾਂ, ਰਿਸ਼ਤੇ ਵਿੱਚ ਭਾਈ, ਹਾਂ ਰਿਸ਼ਤੇ ਵਿੱਚ
ਪਰ ਰਿਸ਼ਤੇ 'ਚ ਲੱਗਦੇ।
ਹਾਂ
ਉਹ ਸਾਡੀ ਬੂਆ ਜੀ ਲੱਗਦੀ ਆ
ਹਾਂ,
ਹਾਂਜੀ।
ਹਨਾ, ਮੇਰੀ ਯਾਰ ਜੈਸਮੀਨ ਦੀ ਉਹ ਸਾਡੀ ਬੂਆ ਲੱਗਦੀ ਭਾਈ ਫਿਰ।
ਹੋਰ ਮੇਰੀ ਕੁੜਮਣੀ ਲੱਗਦੀ ਹੈ, ਪਰ ਹੁਣ ਸਾਡੇ ਨਿਆਣੇ ਵਰਗੀ, ਅਸੀਂ ਕੁੜਮਣੀ ਨਹੀਂ ਕਹਿਣਾ ਉਹਨੂੰ, ਸਾਡੇ ਤਾਂ ਨਿਆਣੇ ਆ ਭਾਈ।
ਹਾਂ ਹਾਂ ਬਿਲਕੁਲ।
ਨਹੀਂ, ਸਾਨੂੰ ਉਹ ਦੀਦੀ ਕਹਿੰਦੇ, ਮੈਂ ਕਿਹਾ ਵੀ ਤੁਸੀਂ ਸਾਡਾ ਨਾਂ ਹੀ ਲੈ ਲਓ।
ਮੰਨੂ ਮੰਨੂ ਭਾਜੀ ਕਹੀ ਜਾਂਦੇ।
ਅੱਛਾ,
ਮੈਂ ਕਿਹਾ ਭਾਈ ਫੇ ਮੈਂ ਉਹ ਕਹੀ ਜਾਂਦੇ ਆ ਤੇਰੀ ਬੂਆ ਏ, ਤੂੰ ਪੈਰੀ ਹੱਥ ਲਾ। ਮੈਂ ਕਿਹਾ ਹੁਣ ਜਾਂ ਬੂਆ ਮੈਨੂੰ ਭਾਜੀ ਕਹੀ ਜਾਂਦੀ ਹੈਂ।
ਸਾਨੂੰ ਵੀ ਦੀਦੀ ਕਹਿੰਦੀ ਆ, ਮੈਂ ਕਿਹਾ ਤੁਸੀਂ ਦੀਦੀ ਨਾ ਕਿਹਾ, ਮੈਂ ਨਾਂ ਹੀ ਲਿਆ ਕਰੋ ਮੇਰਾ। ਮੈਂ ਕਿਹਾ ਮੈਂ ਦੀਦੀ ਕਹੂੰਗੀ, ਕਹਿੰਦੀ ਭੂਆ ਨਾ ਕਿਹਾ ਕਰੋ ਕਹਿੰਦੀ ਮੈਨੂੰ।
ਹਾਂ। ਉਹ ਥੋੜਾ ਜਿਹਾ ਆਊਟ ਜਿਹਾ ਲੱਗਦਾ ਨਾ ਉਹ, ਕਿਉਂਕਿ ਏਜ ਏਜ ਦੇ ਹਿਸਾਬ ਨਾਲ ਅਗਲੇ ਨੂੰ ਲੱਗਦਾ ਵੀ ਹਾਂ ਭੂਆ ਕਹਾਣਾ ਉਹਨੂੰ ਆਊਟ ਜਿਹਾ ਲੱਗਦਾ।
ਇਹ ਉਮਰ ਨਿਆਣੀ ਉਮਰ ਹੈ।
ਬਿਲਕੁਲ ਬਿਲਕੁਲ, ਹਾਂ।
ਨਿਆਣੀ ਉਮਰ ਹੈ ਭਾਈ।
ਹਾਂ, ਤੇ ਹੁਣ ਹੋ ਗਏ ਸਾਰੇ ਰੈਡੀ। ਨੂਰ ਦੇ ਵੀ ਪੈ ਗਏ ਬੂਟ। ਨੂਰ ਦੇਖ ਰਹੀ ਹੈ ਫੋਨ, ਸੁੱਤੀ ਪਈ ਉੱਠੀ ਤੀ ਹੁਣ।
ਤੇ ਉੱਠੀ ਬਸ ਹੁਣ ਇਹਨੂੰ ਐ ਆ ਵੀ ਮੇਰੇ ਕੱਪੜੇ ਨਾ ਪਾਓ ਬਸ।
ਰਿਹਾੜ, ਹਾਂ, ਰਿਹਾੜ ਜਿਹਾ ਕਰਦੀ ਤੀ ਬਹੁਤ।
ਨਾਲ ਵੀ ਜਾਣਾ ਏ, ਤਿਆਰ ਵੀ ਨਹੀਂ ਹੋਣਾ।
ਤਿਆਰ ਵੀ ਨਹੀਂ ਹੋਣਾ।
ਕੱਪੜੇ ਵੀ ਉਹੀ ਪ- ਕੱਪੜੇ ਵੀ ਨਹੀਂ ਪਾਉਣੇ।
ਹਾਂ।
ਕੱਪੜੇ ਵੀ ਕਹਿੰਦੇ ਮੇਰੇ ਪਾਓ ਨਾ, ਬਸ ਇੱਕ ਨਹੀਂ ਲੈ ਚਲੋ।
ਹਾਂ, ਸਹੀ ਗੱਲ ਆ।
ਜਾਣਾ ਏ ਮਾਲਾ ਨੂੰ, ਜਾਣਾ ਏ, ਜਾਣਾ ਏ, ਰੋਂਦੀ ਰੋਂਦੀ ਕਰੀ ਜਾਂਦੀ ਏ।
ਲੱਡੂ ਜਿਹਾ।
ਹੋਰ।
ਤੇ ਚਲੋ ਫਿਰ ਹੁਣ ਫਿਰ ਹੋਈਏ ਭਾਈ ਕੈਮ, ਬੈਠੀਏ ਗੱਡੀ 'ਚ, ਮਿਲਦੇ ਆਂ ਜੀ ਫਿਰ ਹੁਣ ਤੁਹਾਨੂੰ ਮਾਲਾ ਹੀ ਜਾ ਕੇ।
ਚਲੋ ਪੁੱਤ।
ਜੈਸਮੀਨ ਦਾ ਵੀ ਵਿੱਚ ਫੋਨ ਆ ਰਿਹਾ ਵੀਡੀਓ ਦੇ।
ਦੀਦੀ ਤੁਰੇ ਨਹੀਂ ਤੁਰੇ ਹਜੇ।
ਚਲੋ ਚਲੋ ਚਲ, ਹੋਰ ਕਿਆ, ਚਲੋ ਚੱਲੀਏ ਜਲਦੀ।
ਚਲੋ ਬੈਠੋ ਗੱਡੀ 'ਚ।
ਆਪਣੀ ਬੁਲਾ ਭਰਜਾਈ ਨੂੰ ਪੁੱਛ ਜੀ।
ਹਾਂ ਹਾਂ, ਤੇ ਖੜੇ।
ਹਾਂ।
ਇਹਦਾ ਜਾਗੋ ਦਾ ਸਿਸਟਮ ਵੀ ਹੁਣ ਤਾਂ ਇਹ ਆ ਗਈ, ਦੂਜਾ ਤਾਂ ਹੁਣ ਬੰਦੇ ਹੋ ਗਏ ਤਕਰੀਬਨ ਤਕਰੀਬਨ। ਤੇ ਆਟੋਮੈਟਿਕ ਜਾਗੋ ਜਾਗੋ ਵਾਲੇ ਦਾ ਜਿਹੜਾ ਜਿਵੇਂ ਕਹਿੰਦੇ ਸੀ ਵੀ ਅਹ, ਜਾਗੋ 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 ਆ ਗਈ ਤੇਲ ਪਾਓ, ਜਾਗੋ ਵਿੱਚ ਤੇਲ ਮੁੱਕਿਆ ਕੋਈ ਪਾਊਗਾ ਨਸੀਬਾਂ ਵਾਲਾ। ਇਹ ਤਾਂ ਹੁਣ ਆ ਗਿਆ ਜਾਗੋ ਦੀ ਬੈਟਰੀ ਮੁੱਕ ਗਈ, ਕੋਈ ਪਾਊਗਾ ਬੈਟਰੀ ਨਸੀਬਾਂ ਵਾਲਾ। ਇਹ ਗੱਲ ਉੱਥੇ ਜਾਰੀ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਚੱਕਣੀ ਮਾਮੀ ਨੇ ਪਹਿਲਾਂ ਨਾ।
ਹਾਂ, ਮਾਮੀ ਸ਼ਗਨ ਕਰਾਉਂਗੀ ਮਾਮੀ।
ਪਹਿਲਾਂ ਮਾਮੀ ਸ਼ਗਨ ਵੀ ਕਰਾਉਂਗਾ। ਮਾਮਾ ਕਿੱਥੇ ਆ?
ਮਾਮਾ, ਮਾਮੇ ਨੂੰ ਬੁਲਾਓ।
ਮਾਮਾ ਜੀ, ਇਹ ਮਾਮਾ ਜੀ।
ਮਾਮਾ ਛੋਟਾ ਬਣੂਗਾ।
ਚੁੱਲ੍ਹੇ ਬੰਨਣੇ ਹੈ, ਚੁੱਲ੍ਹੇ ਬੰਨਣੇ।
ਮਾਮੇ ਨੂੰ ਬੁਲਾ ਯਾਰ।
ਮੈਂ ਬੁਲਾਉਂਦਾ।
ਚੱਕਣ ਲੱਗੇ ਮੈਂ ਕਹਣਾ ਮੈਨੂੰ ਗਿਆਰਾਂ ਸੌ ਰੁਪਏ ਤਾਂ ਮਾਮੀ ਦੇ ਸਿਰ ਪਰ ਰੱਖੋ।
ਚੱਕੂਗੇ ਮਾਮੀ।
ਵੈਸੇ ਨਾ ਆਪਾਂ ਤਾਂ ਨਾਨਕਿਆਂ ਦੇ ਹੀ ਪੈਸੇ ਲੈਣੇ ਤੇ ਜਾਗੋ ਦੇ।
ਨਾ ਮਾਮੀ।
ਉਹ ਬਾਅਦ ਚ ਦੇ ਕੱਲ।
ਆਇਆ ਉਹ ਨਾ ਸਾਡਾ ਗੁਰਦਿਆਲ ਮਾਮਾ ਜਿੰਦਾਬਾਦ, ਉਹ ਕਹਿੰਦਾ ਲੱਖਾਂ ਰੁਪਏ ਮਾਰ ਤੁਸੀਂ ਗੱਲ ਕਿਆ ਕਰਤੀ?
ਮੰਮੀ। ਮੰਮੀ।
ਹਾਂ।
ਆ ਫਿਰਦੀ ਆ।
ਲੈ ਵੀ ਮਾਮੀ।
ਅੱਗੇ ਨੂੰ ਕਰਨਾ ਮੜੀ।
ਕਰਾ ਕੇ ਮੂੰਹ ਮਿੱਠਾ ਬਣਾ ਇੱਕ ਵਾਰ।
ਆ ਜਾ ਦੀਦੀ ਉਰੇ।
ਤੁਹਾਡਾ ਮੂੰਹ ਮਿੱਠਾ ਕਰਾਉਣਾ ਜੀ ਜਾਗੋ ਤੁਸੀਂ ਚੱਕਣੀ ਆ। ਨਾਨਕਿਆਂ ਦੀ ਜਾਗੋ ਹੁੰਦੀ ਆ।
ਨਾਨਕੇ ਜਾਗੋ ਲੈ ਕੇ ਆਉਂਦੇ ਹੁੰਨੇ ਆ ਜੀ, ਅਸੀਂ ਲਿਆਏ ਸੀਗੇ ਜੀ।
ਗਿਆਰਾਂ ਸੌ।
ਅਸੀਂ ਤੁਹਾਨੂੰ ਦੱਸ ਦਈਏ ਜੀ।
ਗਿਆਰਾਂ ਸੌ ਇੱਕ ਰੁਪਇਆ ਸ਼ਗਨ ਦਾ ਤੁਸੀਂ ਮੈਨੂੰ ਦੇਣਾ।
ਛੇੜਦੇ ਆ ਜਾਣ ਕੇ ਕਹਿੰਦੇ ਆ।
ਉਹ ਡੰਡਾ ਪੁੱਠਾ।
ਮੈਨੂੰ ਤਾਂ ਰੱਖਿਆ ਨਹੀਂ, ਉਹ ਰੰਗ ਬਣਾਇਆ।
ਹਾਂ।
ਚੱਲ ਮਾਮੀ ਦੇ ਵੀ ਹੱਥ ਪਾ ਦੇ।
ਵਾਹਿਗੁਰੂ ਸੱਚਾ ਪਾਤਸ਼ਾਹ।
ਵਾਹਿਗੁਰੂ।
ਇੱਧਰ ਫੜਾ ਦੋ ਮਾਮੇ ਨੂੰ।
ਮਾਮੇ ਨੂੰ ਫੜਾ ਦੇ।
ਮਾਮੇ ਜੀ ਕੋਈ ਤੜਫੜ ਕਰੂਗਾ ਮੈਂ ਕੁਛ ਨਹੀਂ ਕਹਿਣਾ, ਬਾਹਰ ਖੜਕਾ ਲੈਣੀ ਹੈ।
ਬੋਲੀ ਤਾਂ ਪਾਓ।
ਇਹ ਕੁੜੀਆਂ ਫੜ ਲੂਗੀ।
ਉਹ ਬੋਲੀ ਤਾਂ ਪਾਓ ਕੋਈ ਯਾਰ। ਜਾਗੋ ਚੱਕੂਗਾ।
ਨਸੀਬਾਂ
ਜਾਗੋ ਵਿੱਚ ਤੇਰੇ
ਜਾਗ ਬਈ ਹੁਣ ਜਾਗੋ ਆਈ ਆ, ਸਾਵਾ ਬਈ ਹੁਣ ਜਾਗੋ ਆਈ ਆ, ਜੱਟਾ ਜਾਗ ਬਈ ਹੁਣ ਜਾਗੋ ਆਈ ਆ, ਸਾਵਾ ਬਈ ਹੁਣ ਜਾਗੋ ਆਈ ਆ।
ਵਿੱਕੀ ਜਰੋ ਜਗਾ
ਜਾਗੋ ਆਈਆ।
ਚੱਲੇ।
ਉੱਠ ਖੜੋਗੀ ਹਿੰਡ ਕਰੂਗੀ ਪਟਵਾਰੀ ਜਾਗੋ ਆਈ ਆ,
ਜਾਗੋ ਆਈਆ।
ਜਾਗੋ ਆਈ ਆ।
ਨੱਚ ਵੀ ਲੋ।
ਨੇਤਰ ਜੋਰੋ ਜਗਾ।
ਚਲੋ ਜੱਸੋ ਗਾਉਗੀ ਇੰਨੇ ਨੂੰ ਤੈਨੂੰ।
ਉੱਠ ਖੜੋਗੀ, ਹਿੰਡ ਖੜੋਗੀ ਕਹਿੰਦੇ।
ਜਾ ਤਾਂ ਤੂੰ ਕਹਦੇ।
ਓਏ ਉਹ ਗੱਲ ਲੰਬੜਾ ਜਦੋਂ ਜਗਾ ਲਾਵੇ ਹੁਣ ਜਾਗੋ ਆਈ ਆ।
ਉਹ ਤਾਂ ਜਦ ਹੇਠ ਉਤਰ ਕੇ ਜਾ ਕਹਾਂਗੇ।
ਅੱਛਾ ਹਲੇ ਜਾਗੋ ਦੀ ਗੱਲ ਕਰਦੇ ਆ।
ਜਗਾ ਤਾਂ ਦਿੱਤੀ ਜੋਰਨ ਜਾਗੋ।
ਹਾਂ।
ਨਹੀਂ ਨਹੀਂ, ਹੇਠਾਂ ਉਤਰ ਕੇ।
ਉਹ ਚੱਲ ਹੋਰ ਤਾਂ ਗੱਲ ਕੋਈ ਹੇਠਾਂ ਉਤਰੂਗਾ ਜਾਂਦੀਆਂ ਗੱਲਾਂ।
ਹਾਂ, ਉਹੀ ਗੱਲ ਮਾਮਾ ਮਾਮੀ ਨੂੰ ਸਮਝਾ ਲਾ, ਉਹੀ ਗੱਲ।
ਮਾਮਾ ਮਾਮੀ
ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ, ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਐ, ਜਾਮਣ ਤੇ ਚੜਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਐ, ਜਾਮਣ ਤੇ ਚੜਦੀ ਐ।
ਪਾ ਲਓ ਬੋਲਿਆ ਹੋਰ।
ਛਿੰਦਿਆ ਢੋਲਕੀ ਮੰਗਾ ਵੇ ਨਾਲੇ ਵੇ ਪਰਾਤ, ਛਿੰਦਿਆ ਢੋਲਕੀ ਮੰਗਾ ਵੇ ਨਾਲੇ ਵੇ ਪਰਾਤ, ਇਹ ਉੱਤੇ ਮਾਮੀ ਨੂੰ ਨਚਾ ਲਾ ਵੇ ਨੱਚੂ ਸਾਰੀ ਰਾਤ, ਉੱਤੇ ਮਾਮੀ ਨੂੰ ਨਚਾ ਲਾ ਵੇ ਨੱਚੂ ਸਾਰੀ ਰਾਤ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਬੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਕਰਦਾ ਨੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਕੋਈ ਨਾ ਲੜੇ, ਮੈਂ ਵੀ ਦਿੱਤੀ ਬੋਲੀ।
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ।
ਮੇਰੀ ਸੱਸ ਸਾਰਾ ਦਿਨ ਆਉਣ ਲੈਣ ਰਹਿੰਦੀ ਆ, ਮੇਰੀ ਸੱਸ ਮੇਰੀ ਸਾਰਾ ਦਿਨ
ਲਾਈਨ ਰਹਿੰਦੀ ਆ।
ਲਿਖ ਕੇ ਸੱਟੇ
ਐ ਸੱਸ ਪਾਇਆ ਉਮਰਾਂ ਚ ਕੀ ਰੱਖਿਆ,
ਉਹਨੇ ਲਿਖ ਕੇ
ਰਾਜ ਕੀ ਰੱਖਿਆ।
ਅੱਗੇ ਹੋ ਕੇ ਨੱਚ ਲਾ ਪੁੱਤ ਪਾ।
ਵਿੱਕੀ ਨੇ ਬਹੂ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ। ਵਿੱਕੀ ਨੇ ਬਹੂ ਲਾਡਲੀ ਰੱਖੀ,
ਸਿਰ ਮੁੰਨ ਕੇ ਵਿਚਾਲੇ ਵਿੱਕੀ ਨੇ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ।
ਹੋਰ ਪਾਓ, ਹੋਰ ਪਾਓ, ਹੋਰ ਪਾਓ, ਹੋਰ।
ਗੋਦੀ ਰੱਖੀ ਨੇ ਮਾਮੀ ਲਾਡਲੀ।
ਮਾਮੀ ਨੂੰ ਵੀ ਗਹਿਣਾ ਦਵਾ ਲਓ ਵਿੱਚ ਨੂੰ।
ਮਾਮੀ ਪਹਾੜੀ ਡਾਂਸ ਕਰੂਗੀ। ਅੱਛਾ ਉਧਰ ਮਾਮੀ, ਉਹ ਮਾਮੀ, ਮੈਂ ਇੱਧਰ ਆਪਣੀ ਮਾਮੀ ਕੋਲ।
ਮਾਮੀ ਹੋਈ ਆ।
ਉਹ ਮਾਮੀ ਨੂੰ ਨਚਾਓ ਵਿੱਚ ਨੂੰ, ਗੇੜਾ ਦਵਾਓ।
ਨਹੀਂ ਨੱਚਦੇ, ਉਹ ਗੱਲ ਵੱਖਰੀ ਆ।
ਇਹ ਖੁਸ਼ਮਾ, ਤੂੰ ਚਲੋ।
ਚਲੋ।
ਨਾ ਦੇ ਉੱਤੇ।
ਕਹਿੰਦੀ ਮੈਨੂੰ ਆਉਂਦਾ ਨਹੀਂ।
ਮੈਨੂੰ ਆਉਂਦਾ ਹੀ ਨਹੀਂ।
ਉਹ ਤਾਂ ਜਾ ਰੋ ਬਰਾਬਰ।
ਕਰਕੇ ਕਰਦੇ ਹਾਂ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਚਲੋ ਚਲੋ ਚਲੋ। ਹਰੇ ਹਰੇ ਘਾਹ ਉੱਤੇ ਸੱਪ ਕੁੱਕਾ ਮਾਰਦਾ, ਹਰੇ ਹਰੇ ਘਾਹ ਉੱਤੇ ਭੱਜੋ ਪੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਕੱਲ ਕੱਲਾ ਮੱਝਾਂ ਚਾਰਦਾ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਨਾ ਮੋਰ ਮੇ ਸਾਧ ਉਦੋਂ ਚਿੱਤੇ ਬਹਿ ਗਿਆ। ਛੂੰ ਛਾਂ ਕਰਕੇ ਉਡਾ ਦਿੰਦੀ ਆ ਵੇ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ, ਵੇ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ।
ਮੈਨੂੰ ਇਹ ਸਿਖਾ ਦੇ।
ਇੱਕ ਸੋਨੇ ਦੀ ਛਾਪ ਕਰਾ ਦੇ, ਇੱਕ ਸੋਨੇ ਦੀ ਛਾਪ ਕਰਾ ਦੇ, ਉੱਤੇ ਪਵਾ ਦੇ ਮੋਰਨੀਆਂ, ਤੇਰੀ ਮਾਂ ਮਕਲਾਵੇ ਤੋਰਨੀਆਂ, ਤੇਰੀ ਮਾਂ ਮਕਲਾਵੇ
ਤੋਰਨੀਆਂ।
ਅਸੀਂ ਤੇਰੇ ਮਾਂ ਮਕਲਾਵੇ ਤੋਰਨੀਆਂ।
ਨਹੀਂ, ਇੱਧਰ ਕੋਠਾ, ਇੱਧਰ ਕੋਠਾ, ਗਮਲਾ ਕੋਠਾ ਟੋਪਿਆ, ਸੱਸ ਗਈ ਬਜਾ ਸੋਹਰਾ ਰੋ ਪਿਆ, ਸੱਸ ਗਈ।
ਚੱਲੀ ਚੱਲੀ ਜਾਣ ਦੇ, ਚੱਲੀ ਜਾਣ ਦੇ।
ਚਲੋ ਵੀ ਚਲੋ, ਪਾਓ ਬੋਲੀ ਪਾਓ, ਛੇਤੀ ਕਰੋ।
ਅਹ,
ਆਜੋ ਆਜੋ ਤੁਸੀਂ ਵੀ।
ਪਾਮਾ ਬੋਲੀ ਮੈਂ ਵੀ ਵਾਲਿਆ ਕੱਢ ਹੋਰੀ ਹੋਰੀ ਤੋਂ ਮੇਰੇ ਕਨਾਂ ਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਸ਼ੋਰ, ਮੇਰਾ ਮਾਹੀ ਗੜਬਾ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਮੈਂ ਗੜਬੇ ਦੀ ਡੋਰ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦਿਓ।
ਤੇ ਬੋਲੀ ਪਾਓ, ਉਹ ਖੜੀ ਆ ਪਿੱਛੇ।
ਹਾਂ, ਇਹ ਭੂਆ ਨਾ ਕਰੋ ਸਰਮ ਸਲਾਈਆਂ ਪਾਵੇ।
ਤੂੰ ਆ ਜਾ ਫਿਰ।
ਗਾ ਇਹ ਗਾ, ਭੂਆ ਨਾ ਕਰੋ ਸਰਮ ਸਲਾਈਆਂ ਪਾਵੇ ਗਵਾਂਢੀਓ।
ਰੱਖਣੀ ਨਾ ਆਵੇ ਗਵਾਂਢੀਓ, ਰੱਖਣੀ ਨਾ ਆਵੇ।
ਹਾਏ ਮੰਮੀ, ਸੁਣਾ ਦੇ ਕੋਈ ਬੋਲੀ। ਬੇਬੇ ਪਿੱਛੇ, ਮਾਸੀ ਪਿੱਛੇ ਖੜੀ ਤੇ ਪਰ ਬੋਲੀਆਂ ਤਾਂ ਬਾਹਰ ਚਾਰ ਪੰਜ।
ਰਤਨ ਮੇਰੇ ਪਾ ਦੇ।
ਰਤਨ ਜਾਗ।
ਖੱਟੀ ਲੱਸੀ ਕਰ ਦੋ, ਖੱਟੀ, ਚਲੋ।
ਬਾਰੀ ਬਾਸੀ ਖੱਟਣ ਗਿਆ ਸੀ, ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਤੀ, ਕੁੜੀ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਗੁੜ ਮਣੀ ਦੇਖੀ, ਕੁੜੀ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਗੁੜ ਮਣੀ ਦੇਖੀ, ਕੁੜੀ ਦਾ ਡੈਡੀ ਰੁੱਸਿਆ ਫਿਰੇ।
ਉਹਨਾਂ ਨੂੰ ਕਿਹਨੂੰ ਕਿਆ ਲਾ ਕੇ। ਚਲੋ ਚਲੋ, ਨਾ ਨਾ, ਹੋਰ ਨਾ ਪਾ ਲਓ, ਥੱਲੇ ਤਾਂ ਜਾ ਕੇ ਡੀਜੇ ਨਾਲ ਆਪਣਾ ਬੱਸ।
ਹੋਰ ਕਿਆ, ਆਪਣੀਆਂ ਬੋਲੀਆਂ ਪਾਉਂਦੇ ਆ।
ਉੱਥੇ ਤਾਂ ਦੇਸੀ ਡਾਂਸ ਹੋ ਜਾਣਾ।
ਹਾਂ।
ਛੜੇ ਤੇ ਬੋਲੀ ਪਾਓ।
ਨਾ ਨਾ, ਛੜੇ
ਤਾਂ ਹੀ ਵਿਆਹ ਕਰਾਊਗਾ।
ਦੇਖ, ਛੜਾ ਛੜਾ ਨਾ ਕਰਿਆ ਕਰਨੀ, ਦੇਖ ਛੜੇ ਦੇ ਕਰ।
ਅਮਨੇ ਚਾਚੇ ਨੂੰ ਨਚਾਓ ਵਿੱਚ।
ਉਹ ਮਨੇ ਆ ਜਾ, ਓਏ ਅਮਨੇ ਨੱਚ ਉਧਰ।
ਔਰ ਯਾਰ
ਅਮਨੇ ਚਾਚੇ ਗੇੜਾ ਦੇ ਦੇ। ਆ ਗਏ, ਆ ਗਏ, ਠੀਕ ਕਰਿਆ। ਐ ਆ ਜਾ ਦੀਦੀ, ਤੂੰ ਗੇੜਾ ਦੇ।
ਚੜੇ ਆ ਜੀ, ਆ ਕੇ
ਆ ਜਾ ਦੀਦੀ, ਆ ਜਾ। ਦੇ ਦੇ ਉਹਨਾਂ ਅੰਦਰ ਪਾਇਆ ਜਾ।
ਅੱਛਾ ਮੰਮੀ, ਬਸ ਸੱਸ ਕੇ ਬੇਟਾ ਦਿੱਲੀ ਰਾਣੀ ਵਾਦਾ ਦਿਨ ਯਾਦ ਕੋਈ ਮੈਂ ਕਿ ਮੇਰੀ ਕੁੜੀ ਆਈ ਉਹ ਮਨਕੀਰ ਨੂਰ ਕਰ
ਕਰੇ ਤੇ ਮਾਰੇ।
ਉਹ ਬਸ ਗਾਹਾਂ ਕਲਕੱਤੇ ਜਾ ਕੇ ਬਹਿ ਗਿਆ ਵਿਚਾਰਾ, ਹੁਣ ਉਹ ਦੇਖਦਾ ਜੇ ਕੋਈ ਕੁੜੀ ਮਿਲ ਜਾਵੇ ਤਾਂ ਰਿਸ਼ਤਾ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸੋਹਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸੋਹਰੇ ਨੱਚੀਆਂ।
ਪਾ ਬੋਲੀ ਜੋ ਤੇਰੇ ਪਿੰਡ ਦੀ ਯੂਪੀ ਦੀ ਬੋਲੀ ਪਾ ਕੋਈ। ਅਸੀਂ ਵੀ ਤੇਰਾ ਵੀਡੀਓ ਵਾਇਰਲ ਕਰਾਂਗੇ, ਯੂਪੀ ਦੀ ਬੋਲੀ ਪਾ ਬੋਲੀ।
ਬਾਰੀ ਬਾਰੀ ਖੱਟਣ ਗਿਆ ਸੀ, ਖੱਟ ਕੇ ਲੈਂਦਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ
ਮਾਰ ਕੇ।
ਬਾਰੀ ਬਾਰੀ ਖੱਟਣ ਗਿਆ ਸੀ, ਬਾਰੀ ਬਾਰੀ ਖੱਟਣ ਗਿਆ ਸੀ, ਖੱਟ ਕੇ ਦੀ ਤੇ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਤੇ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਤੇ ਅੱਖ ਮਾਰ ਗਿਆ। ਚਲੋ ਥੱਲੇ ਚੱਲਦੇ ਆ। ਤੂੰ ਤਾਂ ਨੱਚਦਾ ਨਹੀਂ ਨਾ, ਤੇਰੀ ਘਰ ਵਾਲੀ ਨੱਚੇ।
ਘਰ ਵਾਲੀ ਬੁੱਗੇ ਦੇ ਕਰਦੀ ਆ।
ਚਲੇਗੀ।
ਚਲੋ ਫਿਰ, ਚਲੋ।
ਮੈਂ ਨੱਚੀ।
ਉਹਦੀ
ਚਲੋ ਹੇਠ ਕੋ ਚਲੋ।
ਹੁਣੇ ਆਏ ਆ।
ਹੂੰ। ਲਾਈਟ ਲਾਈਟ ਕਰ ਛੱਡੀ, ਕੁਆਲਿਟੀ ਵੇਖਦੀ ਘੱਟ ਮਾੜੀ ਨਹੀਂ।
ਹੋਰ ਰਵਿੰਦਰ ਪੁੱਤ ਪਹੁੰਚ ਗਏ?
ਹਾਂਜੀ ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ।
ਮੇਰੇ ਜੀਂਦਾ ਬੰਦ ਰਹੇ।
ਚਲੋ ਜੀ, ਕਿੱਧਰ ਨੂੰ ਜਾਣਾ?
ਵਿੱਕੀ ਕਿੱਥੇ ਆ? ਉੱਤਰ ਕੇ ਦੇਖ ਕੇ ਉੱਪਰ ਨਾ।
ਬਾਰੀ ਬਾਰਸ਼ੀ ਖੱਟਣ ਗਿਆ ਸੀ, ਬਾਰੀ ਬਾਰਸ਼ੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰਵਿੰਦਰ ਦਾ ਲੱਡੂ। ਕੱਪੜੇ ਧੋਣੀ ਦੇ ਅੱਖ ਮਾਰ ਗਿਆ ਡੱਡੂ, ਕੱਪੜੇ ਧੋਣੀ ਦੇ ਅੱਖ ਮਾਰ ਗਿਆ ਡੱਡੂ।
ਕੱਪੜੇ ਧੋਂਦੀ ਨੂੰ।
ਆ ਨੀ ਸੁਨੱਖੀਏ ਮਾਮਾ
ਉਹ ਹੌਲੀ ਬੋਲ- ਨਿਆਣੇ।
ਵੀਰ ਭੈਣ ਨੱਚੀਏ, ਆ ਨੀ ਸੁਨੱਖੀਏ, ਵੀਰ ਭੈਣ ਨੱਚੀਏ।
ਇਹਨੂੰ ਘੱਟ ਨਚਾ, ਮੇਰੇ ਬੁੱਗੇ ਨਹੀਂ ਨੁੰਨੂ ਪੁੰਨੂ ਇਹ ਤਾਂ ਐ ਆਏ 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 ਫੜ ਕੇ ਨਚਾ ਇਹਨੂੰ ਆਏ ਦੂਆ ਲੋਟ ਨਹੀਂ ਇਹਨੇ ਨੱਚਣਾ ਹਜੇ, ਇਹਨੇ ਨੱਚਣ ਜੋਗਾ ਥੋੜਾ ਸਾਡਾ ਪੁੱਤ ਹੈ।
ਇਹਦੇ ਨਾਲ ਵੀ ਚੌਂ ਪੂਰਾ ਕਰ
ਦੇਖੀ ਲੱਜੀ।
ਨਾਨੂ ਨੂੰ ਕਹਿੰਦੀ ਮੈਨੂੰ ਧਿਆਨ ਰੱਖੋ, ਕਹਿੰਦੀ ਮੇਰੇ ਹੈਂ, ਨਾਨੂ ਨੂੰ ਕਹਿੰਦੀ।
ਨੀ ਕਹਿੰਦੇ ਕਿਆ ਹੋਈ ਜਾਂਦਾ ਹੈ ਮੈਨੂੰ, ਕਦੇ ਕਿਤੇ ਨੂੰ ਲੁੱਟ ਲਈ ਕਰਾਉਂਦੇ, ਕਦੇ ਕਿਤੇ ਨੂੰ ਕਰਾਉਂਦੇ ਆ।
ਹਜੇ ਕੁਛ ਨਹੀਂ ਪਤਾ ਇਹਨੂੰ, ਹੱਸਣ ਲੱਗ ਗਈ ਬਸ ਏ।
ਅੱਜ ਨਾ ਏ।
ਏ ਏ।
ਲੈ ਫੜਾ।
ਹੁਣ ਹੱਸਣ ਲੱਗ ਗਈ, ਪਹਿਲਾਂ ਨਾਲੋਂ ਫਰਕ ਪੈ ਗਿਆ ਇਹਦਾ।
ਲੱਗ ਗਈ ਸਮਝਣ ਲੱਗ ਗਈ।
ਹਾਂ ਜੀ ਹਾਂ।